ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਕਿਸੇ ਸ਼ਹਿਰ ਤੋਂ ਕੁਝ ਫਾਸਲੇ ਤੇ ਇੱਕ ਪੁਰਾਣੀ ਤੇ ਸ਼ਾਂਤ ਜਿਹੀ ਬਸਤੀ ਵਿੱਚ ਤਿੰਨ ਡਾਕੂ ਰਹਿੰਦੇ ਸੀ। ਉਹਨਾਂ ਦੀ ਚਲਾਕੀ ਇਹ ਸੀ ਕਿ ਉਹ ਆਮ ਲੋਕਾਂ ਵਾਂਗ ਹੀ ਦਿਖਾਈ ਦਿੰਦੇ ਸੀ। ਸਾਦਾ ਲਿਬਾਸ, ਨਰਮ ਬੋਲਚਾਲ ਤੇ ਵੇਖਣ ਵਿੱਚ ਬੜੇ ਨੇਕ ਤੇ ਭਲੇ ਇਨਸਾਨ। ਬਸਤੀ ਦੇ ਲੋਕ ਉਹਨਾਂ ਨੂੰ ਸ਼ਰੀਫ ਤੇ ਚੰਗੇ ਇਨਸਾਨ ਸਮਝਦੇ ਸੀ। ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਘਰ ਵਾਲੇ ਵੀ ਉਹਨਾਂ ਦੇ ਅਸਲੀ ਚਿਹਰਿਆਂ ਤੋਂ ਅਣਜਾਣ ਸੀ। ਪਰ ਹਕੀਕਤ ਇਹ ਸੀ ਕਿ ਉਹ ਤਿੰਨੋਂ ਰਾਤ ਦੇ ਹਨੇਰੇ ਵਿੱਚ ਦੂਰਲੇ ਇਲਾਕਿਆਂ ਵਿੱਚ ਚੋਰੀ ਕਰਨ ਨਿਕਲ ਜਾਂਦੇ ਤੇ ਬੜੀ ਸਫਾਈ ਨਾਲ ਚੋਰੀ ਕਰਕੇ ਸਵੇਰ ਹੋਣ ਤੋਂ ਪਹਿਲਾਂ ਵਾਪਸ ਆਪਣੀ ਬਸਤੀ ਵਿੱਚ ਆ ਜਾਂਦੇ। ਇਹ ਤਿੰਨੇ ਨਾ ਸਿਰਫ ਚੋਰ ਸੀ, ਸਗੋਂ ਪੱਕੇ ਦੋਸਤ ਵੀ ਸੀ। ਉਹਨਾਂ ਦੀ ਦੋਸਤੀ ਅਜਿਹੀ ਸੀ ਕਿ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਹੱਥ ਕਦੇ ਨਹੀਂ ਛੱਡਦੇ ਸੀ। ਕੋਈ ਵੀ ਮੁਸ਼ਕਲ ਆਉਂਦੀ ਤਾਂ ਤਿੰਨੋਂ ਜਾਣੇ ਮਿਲ ਕੇ ਉਹਦਾ ਸਾਹਮਣਾ ਕਰਦੇ। ਉਹ ਇੱਕ ਦੂਜੇ ਤੇ ਭਰੋਸਾ ਕਰਦੇ ਤੇ ਹਰ ਹਾਲਾਤ ਵਿੱਚ ਇੱਕ ਦੂਜੇ ਦੇ ਨਾਲ ਖੜ੍ਹੇ ਰਹਿੰਦੇ। ਉਹਨਾਂ ਵਿੱਚ ਅਜਿਹੀ ਏਕਤਾ ਸੀ ਜਿਵੇਂ ਦਿਲ ਦੇ ਤਿੰਨ ਟੁਕੜੇ ਜੋ ਕਦੇ ਵੀ ਵੱਖ ਨਾ ਹੋਣ। ਇੱਕ ਦਿਨ ਤਿੰਨੋਂ ਦੋਸਤਾਂ ਨੇ ਆਪਸ ਵਿੱਚ ਬੈਠ ਕੇ ਇੱਕ ਨਵੀਂ ਯੋਜਨਾ ਬਣਾਈ। ਉਹਨਾਂ ਨੇ ਕਿਤੋਂ ਸੁਣਿਆ ਸੀ ਕਿ ਇੱਕ ਦੂਰਲੇ ਇਲਾਕੇ ਵਿੱਚ ਬਹੁਤ ਅਮੀਰ ਲੋਕ ਵਸਦੇ ਨੇ, ਜਿਨ੍ਹਾਂ ਦੇ ਘਰਾਂ ਵਿੱਚ ਸੋਨਾ, ਚਾਂਦੀ ਤੇ ਕੀਮਤੀ ਚੀਜ਼ਾਂ ਆਮ ਭਰੀਆਂ ਪਈਆਂ ਨੇ। ਉਹਨਾਂ ਦੇ ਦਿਲ ਵਿੱਚ ਲਾਲਚ ਜਾਗ ਪਿਆ। ਉਹਨਾਂ ਨੇ ਸੋਚਿਆ ਕਿ ਜੇਕਰ ਉੱਥੇ ਇੱਕ ਵੀ ਵੱਡਾ ਡਾਕਾ ਮਾਰਿਆ ਜਾਵੇ ਤਾਂ ਇੱਕੋ ਰਾਤ ਵਿੱਚ ਕਿਸਮਤ ਬਦਲ ਸਕਦੀ ਹੈ। ਫਿਰ ਨਾ ਹੀ ਛੋਟੀਆਂ-ਛੋਟੀਆਂ ਚੋਰੀਆਂ ਕਰਨੀਆਂ ਪੈਣਗੀਆਂ, ਨਾ ਹੀ ਹਰ ਰਾਤ ਖਤਰਾ ਝੱਲਣਾ ਪਵੇਗਾ। ਤਿੰਨਾਂ ਨੇ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਯੋਜਨਾ ਬਣਾਈ ਤੇ ਆਖਰਕਾਰ ਇੱਕ ਖਤਰਨਾਕ ਪਰ ਲਾਲਚ ਭਰੇ ਕੰਮ ਲਈ ਤਿਆਰ ਹੋ ਗਏ। ਸੋ ਅਗਲੀ ਸਵੇਰ ਉਹ ਆਪਣੇ ਘਰਦਿਆਂ ਨੂੰ ਇਹ ਆਖ ਕੇ ਨਿਕਲੇ ਕਿ ਉਹ ਕੰਮ ਦੀ ਭਾਲ ਵਿੱਚ ਜਾ ਰਹੇ ਨੇ ਤੇ ਉਸ ਅਮੀਰ ਸ਼ਹਿਰ ਵੱਲ ਰਵਾਨਾ ਹੋ ਗਏ। ਇਹ ਸਫ਼ਰ ਆਸਾਨ ਨਹੀਂ ਸੀ। ਸ਼ਹਿਰ ਬਹੁਤ ਦੂਰ ਸੀ ਤੇ ਇੱਕ ਦਿਨ ਦਾ ਥਕਾਵਟ ਭਰਿਆ ਸਫ਼ਰ ਸੀ, ਪਰ ਉਹ ਇੱਕ ਹੌਸਲੇ ਤੇ ਉਮੀਦ ਨਾਲ ਤੁਰੇ ਜਾ ਰਹੇ ਸੀ। ਆਖਰ ਜਦੋਂ ਉਹ ਸ਼ਹਿਰ ਪਹੁੰਚੇ ਤਾਂ ਉਹਨਾਂ ਦੇ ਚਿਹਰਿਆਂ ਤੇ ਥੋੜ੍ਹੀ ਜਿਹੀ ਵੀ ਥਕਾਵਟ ਨਹੀਂ ਸੀ, ਸਗੋਂ ਅਜਿਹੀ ਮਾਸੂਮੀਅਤ ਤੇ ਸੱਚਾਈ ਝਲਕ ਰਹੀ ਸੀ ਕਿ ਜੋ ਵੀ ਉਹਨਾਂ ਨੂੰ ਵੇਖਦਾ, ਉਹਨਾਂ ਤੇ ਤੁਰੰਤ ਭਰੋਸਾ ਕਰ ਲੈਂਦਾ। ਤਿੰਨੋਂ ਦੋਸਤਾਂ ਨੇ ਸ਼ਹਿਰ ਪਹੁੰਚ ਕੇ ਇੱਕ ਸਰਾਂ ਵਿੱਚ ਡੇਰਾ ਲਾਇਆ। ਉੱਥੇ ਸਾਦਾ ਜਿਹਾ ਖਾਣਾ ਖਾਧਾ, ਪਰ ਉਹਨਾਂ ਦੇ ਦਿਲ ਔਰ ਦਿਮਾਗ ਵਿੱਚ ਤਾਂ ਸਿਰਫ ਇੱਕੋ ਵਿਚਾਰ ਘੁੰਮ ਰਿਹਾ ਸੀ। ਉਹ ਸੀ ਅੱਜ ਰਾਤ ਦੇ ਡਾਕੇ ਦਾ, ਜੋ ਉਹਨਾਂ ਦੀ ਕਿਸਮਤ ਬਦਲ ਸਕਦਾ ਸੀ। ਸੋ ਖਾਣੇ ਤੋਂ ਬਾਅਦ ਉਹ ਖਾਮੋਸ਼ੀ ਨਾਲ ਬੈਠ ਕੇ ਰਾਤ ਦੇ ਹਨੇਰੇ ਦੀ ਉਡੀਕ ਕਰਨ ਲੱਗ ਪਏ। ਸਮਾਂ ਲੰਘਦਾ ਗਿਆ, ਸੂਰਜ ਡੁੱਬਿਆ ਤੇ ਹਨੇਰਾ ਛਾ ਗਿਆ। ਜਦੋਂ ਰਾਤ ਗੂੜ੍ਹੀ ਹੋਈ ਤੇ ਚਾਰੇ ਪਾਸੇ ਸ਼ਾਂਤੀ ਛਾ ਗਈ ਤਾਂ ਉਹ ਤਿੰਨੋਂ ਹੌਲੀ-ਹੌਲੀ ਉੱਠੇ ਤੇ ਆਪਣੀ ਬਣਾਈ ਹੋਈ ਯੋਜਨਾ ਮੁਤਾਬਕ ਇੱਕ ਘਰ ਵੱਲ ਰਵਾਨਾ ਹੋ ਗਏ। ਉਹਨਾਂ ਨੇ ਪਹਿਲੇ ਹੀ ਦਿਨ ਆ ਕੇ ਉਸ ਘਰ ਨੂੰ ਦੂਰੋਂ ਵੇਖ ਲਿਆ ਸੀ। ਇਹ ਇੱਕ ਪੁਰਾਣਾ ਪਰ ਅਮੀਰਾਂ ਦਾ ਘਰ ਲੱਗਦਾ ਸੀ। ਉਹਨਾਂ ਚੁੱਪਚਾਪ ਉਸ ਘਰ ਵਿੱਚ ਡਾਕਾ ਮਾਰਨ ਦਾ ਇਰਾਦਾ ਕੀਤਾ। ਚਾਰੇ ਪਾਸੇ ਜਾਇਜ਼ਾ ਲਿਆ।
ਤੇ ਧਿਆਨ ਨਾਲ ਸੁਣਿਆ ਕਿ ਘਰ ਦੇ ਅੰਦਰ ਕਿੰਨੇ ਜੀਅ ਨੇ। ਥੋੜ੍ਹੀ ਉਡੀਕ ਤੇ ਜਾਂਚ ਪੜਤਾਲ ਤੋਂ ਬਾਅਦ ਅੰਦਾਜ਼ਾ ਹੋਇਆ ਕਿ ਘਰ ਵਿੱਚ ਜ਼ਿਆਦਾ ਬੰਦੇ ਨਹੀਂ ਤੇ ਇਹੀ ਸਮਾਂ ਡਾਕਾ ਮਾਰਨ ਲਈ ਠੀਕ ਹੈ। ਉਹ ਹੌਲੀ-ਹੌਲੀ ਦਰਵਾਜ਼ਾ ਖੋਲ੍ਹ ਕੇ ਅੰਦਰ ਗਏ। ਹਰ ਕਦਮ ਤੇ ਉਹਨਾਂ ਦੀਆਂ ਅੱਖਾਂ ਹਰ ਹਿਲਜੁਲ ਉੱਪਰ ਧਿਆਨ ਦੇ ਰਹੀਆਂ ਸੀ। ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਪਰ ਉਹ ਪੂਰੇ ਵਿਸ਼ਵਾਸ ਨਾਲ ਅੱਗੇ ਵਧੇ ਜਾ ਰਹੇ ਸੀ। ਉਹ ਪੈਸੇ, ਗਹਿਣੇ ਤੇ ਕੀਮਤੀ ਚੀਜ਼ਾਂ ਦੀ ਤਲਾਸ਼ ਕਰਨ ਲੱਗ ਪਏ। ਇੱਕ ਦੋ ਕਮਰਿਆਂ ਦੀ ਤਲਾਸ਼ੀ ਤੋਂ ਬਾਅਦ ਇੱਕ ਕਮਰੇ ਵਿੱਚ ਉਹਨਾਂ ਨੂੰ ਇੱਕ ਬੁੱਢੀ ਔਰਤ ਨਜ਼ਰ ਆਈ, ਜੋ ਕਿ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਉਹ ਕਾਫੀ ਬਿਰਧ ਲੱਗ ਰਹੀ ਸੀ ਤੇ ਪੂਰੀ ਤਰ੍ਹਾਂ ਬੇਖਬਰ ਸੀ ਕਿ ਘਰ ਵਿੱਚ ਹੋ ਕੀ ਰਿਹਾ ਹੈ। ਚੋਰਾਂ ਨੇ ਹੌਲੀ-ਹੌਲੀ ਬਾਕੀ ਕਮਰਿਆਂ ਦੀ ਤਲਾਸ਼ੀ ਜਾਰੀ ਰੱਖੀ। ਆਖਰਕਾਰ ਇੱਕ ਕਮਰੇ ਵਿੱਚ ਉਹਨਾਂ ਦੀਆਂ ਅੱਖਾਂ ਚਮਕ ਉੱਠੀਆਂ। ਇੱਕ ਵੱਡੇ ਸੰਦੂਕ ਵਿੱਚੋਂ ਉਹਨਾਂ ਨੂੰ ਕੀਮਤੀ ਸਮਾਨ ਤੇ ਸੋਨੇ ਦੇ ਸਿੱਕਿਆਂ ਨਾਲ ਭਰਿਆ ਹੋਇਆ ਥੈਲਾ ਮਿਲਿਆ। ਸਮਾਨ ਨਵਾਂ ਤੇ ਕੀਮਤੀ ਲੱਗ ਰਿਹਾ ਸੀ। ਤਿੰਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਲਾਲਚ ਦੀ ਚਮਕ ਉੱਭਰ ਆਈ, ਜਿਵੇਂ ਉਹਨਾਂ ਦੀ ਮਿਹਨਤ ਰੰਗ ਲੈ ਆਈ ਹੋਵੇ। ਪਰ ਉਹਨਾਂ ਨੂੰ ਇਹ ਅਹਿਸਾਸ ਨਹੀਂ ਸੀ ਕਿ ਉਹਨਾਂ ਨਾਲ ਅੱਗੇ ਕੀ ਹੋਣ ਵਾਲਾ ਹੈ। ਉਹ ਤਾਂ ਆਪਣੀ ਚੋਰੀ ਵਿੱਚ ਮਗਨ ਸੀ। ਇਸ ਲਈ ਤਿੰਨੋਂ ਚੋਰਾਂ ਨੇ ਬਿਨਾਂ ਕਿਸੇ ਦੇਰੀ ਕੀਤੇ ਰਾਤ ਦੇ ਹਨੇਰੇ ਵਿੱਚ ਸਾਰਾ ਕੀਮਤੀ ਸਮਾਨ ਚੁੱਪਚਾਪ ਘਰ ਤੋਂ ਬਾਹਰ ਕੱਢ ਲਿਆ। ਉਹ ਬਹੁਤ ਸਾਵਧਾਨ ਸੀ ਤਾਂ ਜੋ ਕਿਸੇ ਨੂੰ ਵੀ ਪਤਾ ਨਾ ਲੱਗੇ। ਉਹਨਾਂ ਨੇ ਸਾਰੇ ਗਹਿਣੇ ਤੇ ਕੀਮਤੀ ਚੀਜ਼ਾਂ ਆਪਣੇ ਨਾਲ ਲਿਆਂਦੇ ਘੋੜਿਆਂ ਉੱਪਰ ਬੰਨ੍ਹ ਦਿੱਤੀਆਂ ਤੇ ਹਨੇਰੇ ਵਿੱਚ ਹੀ ਸ਼ਹਿਰ ਛੱਡ ਕੇ ਵਾਪਸ ਆਪਣੀ ਬਸਤੀ ਵੱਲ ਰਵਾਨਾ ਹੋ ਗਏ। ਪਰ ਹੁਣ ਉਹਨਾਂ ਦੇ ਸਾਹਮਣੇ ਇੱਕ ਨਵੀਂ ਮੁਸ਼ਕਲ ਖੜ੍ਹੀ ਹੋ ਗਈ। ਉਹਨਾਂ ਦੇ ਕੋਲ ਕੁਝ ਜ਼ਿਆਦਾ ਹੀ ਕੀਮਤੀ ਸਮਾਨ ਤੇ ਦੌਲਤ ਸੀ, ਜਿਹਦੇ ਕਰਕੇ ਉਸ ਸਮਾਨ ਨੂੰ ਲੁਕਾਉਣਾ ਔਖਾ ਹੋ ਰਿਹਾ ਸੀ। ਜੇਕਰ ਉਹ ਇੰਝ ਹੀ ਬਸਤੀ ਵਿੱਚ ਦਾਖਲ ਹੋ ਜਾਂਦੇ ਤਾਂ ਹਰ ਕੋਈ ਇਹੀ ਪੁੱਛਦਾ ਕਿ ਸਿਰਫ ਇੱਕ ਦਿਨ ਵਿੱਚ ਇੰਨੀ ਦੌਲਤ ਕਿੱਥੋਂ ਆ ਗਈ। ਉਹਨਾਂ ਦੀ ਚੋਰੀ ਦਾ ਭੇਦ ਖੁੱਲ੍ਹਣ ਦਾ ਖਤਰਾ ਵੱਧ ਗਿਆ ਤੇ ਹੁਣ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਾਰੀ ਦੌਲਤ ਕਿੱਥੇ ਤੇ ਕਿਵੇਂ ਲੁਕਾਈ ਜਾਵੇ। ਤਿੰਨਾਂ ਚੋਰਾਂ ਨੇ ਹੁਣ ਬਸਤੀ ਵਿੱਚ ਦਾਖਲ ਹੋਣ ਤੋਂ ਪਹਿਲਾਂ ਜੰਗਲ ਵਿੱਚ ਸੁੰਨਸਾਨ ਪਿਆ ਖੰਡਰ ਦੇਖਿਆ, ਜੋ ਕਿ ਸਾਲਾਂ ਤੋਂ ਖਾਲੀ ਪਿਆ ਸੀ। ਉੱਥੇ ਹੀ ਉਹਨਾਂ ਨੇ ਸਾਰਾ ਕੀਮਤੀ ਸਮਾਨ ਲੁਕੋ ਦਿੱਤਾ। ਸਿੱਕਿਆਂ ਨਾਲ ਭਰਿਆ ਹੋਇਆ ਥੈਲਾ ਉਹਨਾਂ ਨੇ ਆਪਣੇ ਇੱਕ ਸਾਥੀ ਦੇ ਹਵਾਲੇ ਕਰ ਦਿੱਤਾ ਤੇ ਬਾਕੀ ਸਮਾਨ ਖੰਡਰ ਦੇ ਇੱਕ ਲੁਕਵੇਂ ਕੋਨੇ ਵਿੱਚ ਰੱਖ ਦਿੱਤਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਉਸ ਤੋਂ ਬਾਅਦ ਤਿੰਨੋਂ ਵੱਖ ਹੋ ਕੇ ਆਪਣੇ-ਆਪਣੇ ਘਰਾਂ ਵੱਲ ਰਵਾਨਾ ਹੋ ਗਏ। ਉਹਨਾਂ ਦੇ ਚਿਹਰਿਆਂ ਉੱਤੇ ਨਿਰਾਸ਼ਾ ਤੇ ਥਕਾਵਟ ਦੇ ਨਿਸ਼ਾਨ ਸੀ, ਜਿਵੇਂ ਕੋਈ ਕੰਮ ਨਾ ਮਿਲਿਆ ਹੋਵੇ ਤੇ ਖਾਲੀ ਹੱਥ ਵਾਪਸ ਆਏ ਹੋਣ। ਘਰ ਵਾਲਿਆਂ ਨੂੰ ਇਹੀ ਦੱਸਿਆ ਕਿ ਬੜੀ ਕੋਸ਼ਿਸ਼ ਕੀਤੀ ਪਰ ਕੋਈ ਰੋਜ਼ਗਾਰ ਨਹੀਂ ਮਿਲਿਆ, ਇਸ ਲਈ ਵਾਪਸ ਆ ਗਏ। ਇੱਕ ਦਿਨ ਤਾਂ ਖਾਮੋਸ਼ੀ ਨਾਲ ਲੰਘ ਗਿਆ, ਪਰ ਰਾਤ ਨੂੰ ਜਿਹੜੇ ਸਾਥੀ ਕੋਲ ਸਿੱਕਿਆਂ ਵਾਲਾ ਥੈਲਾ ਸੀ, ਉਸਨੇ ਉਹ ਥੈਲਾ ਖੋਲ੍ਹਿਆ। ਜਦੋਂ ਉਸਨੇ ਗਿਣਤੀ ਸ਼ੁਰੂ ਕੀਤੀ ਤਾਂ ਹੈਰਾਨ ਰਹਿ ਗਿਆ। ਥੈਲੇ ਵਿੱਚ ਪੂਰੇ 1000 ਸਿੱਕੇ ਸੀ। ਉਹਨਾਂ ਵੇਲਿਆਂ ਵਿੱਚ ਇਹ ਕਾਫੀ ਵੱਡੀ ਰਕਮ ਸੀ। ਉਸ ਦਾ ਦਿਲ ਖੁਸ਼ੀ ਨਾਲ ਭਰ ਗਿਆ।
ਤੇ ਜਦੋਂ ਉਸਨੇ ਥੈਲੇ ਨੂੰ ਚੰਗੀ ਤਰ੍ਹਾਂ ਦੇਖਿਆ ਤਾਂ ਥੈਲੇ ਦੇ ਅੰਦਰੋਂ ਇੱਕ ਚਿੱਠੀ ਨਿਕਲੀ। ਚਿੱਠੀ ਬੜੀ ਅਜੀਬ ਸੀ। ਉਸ ਵਿੱਚ ਕੁਝ ਅਜਿਹੇ ਸ਼ਬਦ ਤੇ ਰਾਜ਼ ਸੀ ਜੋ ਨਾ ਸਿਰਫ ਹੈਰਾਨ ਕਰਨ ਵਾਲੇ ਸੀ, ਸਗੋਂ ਜ਼ਿੰਦਗੀ ਬਦਲ ਦੇਣ ਵਾਲੇ ਵੀ ਸੀ। ਉਹਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ ਤੇ ਕੁਝ ਹੀ ਲਾਈਨਾਂ ਪੜ੍ਹੀਆਂ ਸੀ ਕਿ ਉਹਦੇ ਹੱਥ ਕੰਬਣ ਲੱਗ ਪਏ। ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਡਰ ਤੇ ਅਫਸੋਸ ਦੀ ਹਾਲਤ ਵਿੱਚ ਉਹ ਜ਼ਮੀਨ ਉੱਤੇ ਬੈਠ ਗਿਆ। ਸਾਰੀ ਦੌਲਤ, ਸਾਰੇ ਸਿੱਕੇ ਉਹਦੀਆਂ ਅੱਖਾਂ ਤੋਂ ਓਝਲ ਹੋ ਗਏ। ਚਿੱਠੀ ਵਿੱਚ ਕੁਝ ਇਸ ਤਰ੍ਹਾਂ ਲਿਖਿਆ ਸੀ ਕਿ ਮੇਰੀ ਇਹ ਪਿਆਰੀ ਧੀਏ, ਪਤਾ ਨਹੀਂ ਤੂੰ ਹੁਣ ਕਿੱਥੇ ਐ। ਤੇਰਾ ਪਿਓ ਵੀ ਦੁਨੀਆ ਤੋਂ ਚੱਲ ਵਸਿਆ ਹੈ ਤੇ ਹੁਣ ਮੈਂ ਵੀ ਅਖੀਰਲੀਆਂ ਸਾਹਾਂ ਲੈ ਰਹੀ ਹਾਂ। ਮੈਂ ਆਪਣੇ ਤੇ ਤੇਰੇ ਪਿਓ ਦੀ ਸਾਰੀ ਜਮ੍ਹਾਂ ਪੂੰਜੀ, ਪੈਸਾ ਤੇ ਸਮਾਨ ਤੇਰੇ ਲਈ ਫਲਾਣੇ ਕਮਰੇ ਵਿੱਚ ਰੱਖ ਦਿੱਤਾ ਹੈ। ਤੂੰ ਜਦੋਂ ਵੀ ਆਵੇਂ, ਇਹ ਤੇਰਾ ਦਹੇਜ ਹੈ। ਸਾਡੀ ਤਰਫੋਂ ਇਸ ਨੂੰ ਕਬੂਲ ਕਰੀਂ। ਵਿਆਹ ਕਰ ਤੇ ਖੁਸ਼ੀ ਨਾਲ ਆਪਣੀ ਜ਼ਿੰਦਗੀ ਗੁਜ਼ਾਰ। ਮੈਨੂੰ ਪਤਾ ਹੈ ਤੇਰਾ ਵਿਆਹ ਸਿਰਫ ਗਰੀਬੀ ਕਰਕੇ ਟੁੱਟ ਗਿਆ। ਇਹ ਸੋਚ ਕੇ ਮੇਰਾ ਦਿਲ ਹਰ ਰੋਜ਼ ਮਰਦਾ ਹੈ। ਇਸ ਲਈ ਮੈਂ ਆਪਣਾ ਸਭ ਕੁਝ ਵੇਚ ਵੱਟ ਕੇ ਤੇਰੇ ਲਈ ਵਧੀਆ ਸਮਾਨ ਖਰੀਦਿਆ ਤੇ ਕੁਝ ਰਕਮ ਰੱਖ ਦਿੱਤੀ। ਮੈਂ ਤਾਂ ਮਰ ਹੀ ਜਾਵਾਂਗੀ, ਪਰ ਤੂੰ ਇਹ ਦੌਲਤ ਨਾਲ ਆਪਣੀ ਜ਼ਿੰਦਗੀ ਖੁਸ਼ੀ ਨਾਲ ਗੁਜ਼ਾਰ ਲਵੀਂ। ਮੇਰੀ ਇਹ ਧੀਏ, ਗਰੀਬੀ ਬਹੁਤ ਮਾੜੀ ਚੀਜ਼ ਹੁੰਦੀ ਹੈ, ਨਹੀਂ ਤਾਂ ਮੈਂ ਤੇਰੇ ਲਈ ਹੋਰ ਵੀ ਬਹੁਤ ਕੁਝ ਕਰ ਸਕਦੀ ਸੀ। ਤੇਰੀ ਨਸੀਬਾਂ ਮਾਰੀ ਮਾਂ। ਸੋ ਇਹ ਚਿੱਠੀ ਪੜ੍ਹ ਕੇ ਉਸ ਡਾਕੂ ਦੀਆਂ ਅੱਖਾਂ ਪਛਤਾਵੇ ਨਾਲ ਭਰ ਗਈਆਂ। ਹੁਣ ਸਿੱਕਿਆਂ ਦਾ ਵਜ਼ਨ ਉਸ ਨੂੰ ਬੋਝ ਵਰਗਾ ਲੱਗਣ ਲੱਗਿਆ ਤੇ ਉਹਦੇ ਦਿਲ ਵਿੱਚ ਇੱਕ ਅਜੀਬ ਤੜਪ ਉੱਠੀ। ਚਿੱਠੀ ਪੜ੍ਹ ਕੇ ਡਾਕੂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹਦਾ ਦਿਲ ਕੰਬ ਗਿਆ ਤੇ ਉਹ ਬੇਇਖਤਿਆਰ ਰੋਣ ਲੱਗ ਪਿਆ। ਉਹ ਲੰਬੇ ਸਮੇਂ ਤੱਕ ਜ਼ਮੀਨ ਉੱਤੇ ਬੈਠਾ ਰਿਹਾ, ਸਿੱਕਿਆਂ ਨਾਲ ਭਰਿਆ ਥੈਲਾ ਨਿਹਾਰਦਾ ਰਿਹਾ, ਜਿਵੇਂ ਉਹ ਕੋਈ ਗੁਨਾਹ ਦਾ ਭਾਰ ਹੋਵੇ। ਉਸੇ ਪਲ ਉਹਨੂੰ ਆਪਣੀ ਮਾਂ ਦੀ ਯਾਦ ਆ ਗਈ, ਉਹ ਮਾਂ ਜਿਹਨੇ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਉਹਨੇ ਸੋਚਿਆ, ਜੇ ਇਹ ਮੇਰੀ ਮਾਂ ਦੀ ਚਿੱਠੀ ਹੁੰਦੀ, ਜੇ ਇਹ ਮੇਰੀ ਭੈਣ ਦਾ ਦਹੇਜ ਹੁੰਦਾ ਤੇ ਕੋਈ ਚੋਰ ਇਸ ਨੂੰ ਲੁੱਟ ਲੈ ਜਾਂਦਾ ਤਾਂ ਮੇਰੇ ਉੱਤੇ ਕੀ ਬੀਤਦੀ। ਇਹ ਸੋਚ ਆਉਂਦੇ ਹੀ ਉਹਦੇ ਦਿਲ ਵਿੱਚ ਪਛਤਾਵੇ ਤੇ ਸ਼ਰਮ ਦੀ ਅੱਗ ਭੜਕ ਉੱਠੀ। ਉਹਨੇ ਕਿਸੇ ਤਰ੍ਹਾਂ ਰਾਤ ਕੱਟੀ ਤੇ ਜਿਵੇਂ ਹੀ ਸਵੇਰ ਹੋਈ, ਉਹ ਸਿੱਧਾ ਆਪਣੇ ਸਾਥੀਆਂ ਕੋਲ ਪਹੁੰਚ ਗਿਆ। ਉਹਦੇ ਚਿਹਰੇ ਉੱਤੇ ਪਰੇਸ਼ਾਨੀ, ਸ਼ਰਮ ਤੇ ਗੰਭੀਰਤਾ ਸਾਫ਼ ਝਲਕ ਰਹੀ ਸੀ। ਉਹਨੇ ਆਪਣੇ ਸਾਥੀਆਂ ਨੂੰ ਸਾਰੀ ਗੱਲ ਦੱਸੀ ਤੇ ਚਿੱਠੀ ਜੇਬ ਵਿੱਚੋਂ ਕੱਢ ਕੇ ਉਹਨਾਂ ਦੇ ਸਾਹਮਣੇ ਪੜ੍ਹੀ। ਫਿਰ ਆਖਣ ਲੱਗਾ, ਮੈਂ ਤਾਂ ਇਹ ਸਿੱਕੇ ਤੇ ਸਾਰਾ ਸਮਾਨ ਵਾਪਸ ਲੈ ਕੇ ਜਾਣਾ ਹੈ। ਇਹ ਸਾਡਾ ਨਹੀਂ ਹੈ, ਕਿਸੇ ਮਾਂ ਦੀ ਅਖੀਰਲੀ ਉਮੀਦ ਹੈ। ਉਹਦੇ ਸਾਥੀਆਂ ਨੇ ਉਹਦੀ ਗੱਲ ਸੁਣੀ ਤੇ ਖਾਮੋਸ਼ ਖੜ੍ਹੇ ਰਹੇ, ਪਰ ਉਹਨਾਂ ਦੇ ਦਿਲਾਂ ਵਿੱਚ ਇੱਕ ਤੂਫਾਨ ਮਚ ਰਿਹਾ ਸੀ। ਉਹਨਾਂ ਵਿੱਚੋਂ ਇੱਕ ਅੱਗੇ ਵਧ ਕੇ ਆਖਣ ਲੱਗਾ, ਨਹੀਂ ਯਾਰ, ਇਹ ਕੰਮ ਬਿਲਕੁਲ ਨਾ ਕਰੀਂ। ਜੇਕਰ ਕਾਜ਼ੀ ਨੂੰ ਪਤਾ ਲੱਗ ਗਿਆ ਕਿ ਇਹ ਸਾਰਾ ਸਮਾਨ ਤੇਰੇ ਕੋਲ ਸੀ ਤਾਂ ਉਹ ਤੇਰਾ ਹੱਥ ਕੱਟ ਦੇਵੇਗਾ ਤੇ ਹੋਰ ਪਤਾ ਨਹੀਂ ਕਿਹੜੀ ਸਜ਼ਾ ਦੇਵੇਗਾ। ਤੇ ਵੈਸੇ ਵੀ ਇਹ ਸਮਾਨ ਅਸੀਂ ਤਿੰਨਾਂ ਨੇ ਮਿਲ ਕੇ ਲੁੱਟਿਆ ਹੈ, ਇਸ ਲਈ ਜੇਕਰ ਤੂੰ ਵਾਪਸ ਕਰੇਂਗਾ ਤਾਂ ਸਾਡਾ ਹਿੱਸਾ ਵੀ ਜਾਵੇਗਾ। ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਦੂਜੇ ਨੇ ਤੁਰੰਤ ਜ਼ੋਰ ਦੇ ਕੇ ਆਖਿਆ, ਅਸੀਂ ਇਹ ਸਮਾਨ ਵਾਪਸ ਨਹੀਂ ਕਰਨਾ, ਕਿਸਮਤ ਨੇ ਦਿੱਤਾ ਹੈ। ਹੁਣ ਤੂੰ ਇੱਕ ਚਿੱਠੀ ਕਰਕੇ ਇੰਨਾ ਕੀਮਤੀ ਸਮਾਨ ਤੇ ਸਿੱਕਿਆਂ ਨਾਲ ਭਰਿਆ ਥੈਲਾ ਵਾਪਸ ਕਰੇਂਗਾ? ਕੀ ਤੇਰਾ ਦਿਮਾਗ ਠੀਕ ਹੈ? ਪਰ ਉਹ ਸ਼ਖਸ ਜਿਸ ਨੇ ਚਿੱਠੀ ਪੜ੍ਹੀ ਸੀ, ਬੜੀ ਨਰਮੀ ਤੇ ਸੱਚਾਈ ਨਾਲ ਬੋਲਿਆ, ਠੀਕ ਹੈ, ਜੇ ਤੁਹਾਡੇ ਦੋਵਾਂ ਦਾ ਇਹੀ ਫੈਸਲਾ ਹੈ ਤਾਂ ਮੈਂ ਤੁਹਾਡਾ ਹਿੱਸਾ ਆਪਣੀ ਜੇਬੋਂ ਦੇ ਦੇਵਾਂਗਾ। ਕਾਜ਼ੀ ਦੀ ਸਜ਼ਾ ਵੀ ਜੇਕਰ ਮੇਰੇ ਉੱਪਰ ਆਉਂਦੀ ਹੈ ਤਾਂ ਮੈਂ ਉਹ ਵੀ ਹੱਸ ਕੇ ਕਬੂਲ ਕਰ ਲਵਾਂਗਾ, ਪਰ ਮੈਂ ਇੱਕ ਮਾਂ ਦੇ ਹੰਝੂ ਤੇ ਇੱਕ ਲਵਾਰਸ ਧੀ ਦੀ ਕਮੀ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਗੁਨਾਹਗਾਰ ਤਾਂ ਹਾਂ, ਪਰ ਬਗੈਰਤ ਤੇ ਬੇਸ਼ਰਮ ਨਹੀਂ ਹਾਂ। ਜੇ ਮੈਂ ਇਹ ਸਮਾਨ ਵਾਪਸ ਨਾ ਕੀਤਾ ਤਾਂ ਯਕੀਨ ਮੰਨਿਓ ਯਾਰ, ਮੈਂ ਪਾਗਲ ਹੋ ਜਾਵਾਂਗਾ। ਹਰ ਰਾਤ ਇਹ ਚਿੱਠੀ, ਇਹ ਸ਼ਬਦ ਮੇਰੇ ਦਿਲ ਨੂੰ ਚੀਰਦੇ ਰਹਿਣਗੇ। ਸੋ ਫਿਰ ਉਸਨੇ ਆਪਣੇ ਦੋਨੋਂ ਸਾਥੀਆਂ ਦੀ ਰਜ਼ਾਮੰਦੀ ਜਾਂ ਨਾਰਾਜ਼ਗੀ ਦੀ ਕੋਈ ਪਰਵਾਹ ਨਾ ਕਰਦਿਆਂ ਸਾਰਾ ਸਮਾਨ ਮੁੜ ਘੋੜੇ ਤੇ ਰੱਖਿਆ, ਸਿੱਕਿਆਂ ਵਾਲਾ ਥੈਲਾ ਲਿਆ ਤੇ ਇਕੱਲਾ ਹੀ ਸ਼ਹਿਰ ਵੱਲ ਰਵਾਨਾ ਹੋ ਗਿਆ। ਉਹ ਸਾਰਾ ਦਿਨ ਸਫ਼ਰ ਕਰਦਾ ਰਿਹਾ। ਥਕਾਵਟ ਦੇ ਬਾਵਜੂਦ ਉਹਦਾ ਦਿਲ ਹਲਕਾ ਮਹਿਸੂਸ ਕਰ ਰਿਹਾ ਸੀ, ਜਿਵੇਂ ਕੋਈ ਵੱਡਾ ਬੋਝ ਉਤਰਨ ਵਾਲਾ ਹੋਵੇ। ਆਖਰਕਾਰ ਉਹ ਸ਼ਾਮ ਵੇਲੇ ਉਸ ਸ਼ਹਿਰ ਵਿੱਚ ਪਹੁੰਚ ਗਿਆ ਜਿੱਥੋਂ ਇਹ ਸਭ ਸ਼ੁਰੂ ਹੋਇਆ ਸੀ। ਉਹ ਗਲੀਆਂ ਵਿੱਚ ਉਸੇ ਪੁਰਾਣੇ ਘਰ ਵੱਲ ਵਧਣ ਲੱਗਾ। ਕਾਫੀ ਦੇਰ ਪੁੱਛਗਿੱਛ ਕਰਨ ਤੋਂ ਬਾਅਦ ਉਹਨੂੰ ਉਹ ਘਰ ਲੱਭ ਹੀ ਗਿਆ ਤੇ ਉਸ ਨੂੰ ਇਹ ਵੀ ਯਕੀਨ ਸੀ ਕਿ ਉਸ ਘਰ ਵਿੱਚ ਬੁੱਢੀ ਔਰਤ ਤੋਂ ਇਲਾਵਾ ਹੋਰ ਕੋਈ ਨਹੀਂ ਹੋਵੇਗਾ। ਇਸ ਲਈ ਉਹ ਸਿੱਧਾ ਅੰਦਰ ਚਲਾ ਗਿਆ। ਪਰ ਜਿਵੇਂ ਹੀ ਉਸਨੇ ਘਰ ਵਿੱਚ ਕਦਮ ਰੱਖਿਆ ਤਾਂ ਇੱਕ ਕਮਰੇ ਵੱਲੋਂ ਕਿਸੇ ਔਰਤ ਦੇ ਰੋਣ ਦੀ ਆਵਾਜ਼ ਆਈ। ਉਸ ਦੇ ਦਿਲ ਵਿੱਚ ਡਰ ਬੈਠ ਗਿਆ ਕਿ ਇਹ ਕੀ ਮਾਮਲਾ ਹੈ। ਜਦੋਂ ਹੌਲੀ-ਹੌਲੀ ਅੰਦਰ ਗਿਆ ਤਾਂ ਵੇਖਿਆ ਕਿ ਉਹ ਬੁੱਢੀ ਔਰਤ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ, ਉਸ ਦੀ ਮੌਤ ਹੋ ਚੁੱਕੀ ਹੈ। ਕਮਰੇ ਵਿੱਚ ਜਿਹੜੀ ਔਰਤ ਰੋ ਰਹੀ ਸੀ, ਉਸ ਨੂੰ ਵੇਖ ਕੇ ਉਹਨੇ ਸੋਚਿਆ ਕਿ ਸ਼ਾਇਦ ਇਹੀ ਉਹ ਧੀ ਹੈ ਜਿਹਦੇ ਲਈ ਚਿੱਠੀ ਲਿਖੀ ਗਈ ਸੀ। ਪਰ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਹ ਔਰਤ ਉਸ ਬੁੱਢੀ ਔਰਤ ਦੀ ਧੀ ਨਹੀਂ ਹੈ, ਸਗੋਂ ਪੜੋਸਣ ਹੈ, ਜੋ ਉਸ ਮਰਨ ਵਾਲੀ ਦੀ ਇੱਕੋ ਇੱਕ ਸੰਭਾਲ ਕਰਨ ਵਾਲੀ ਸੀ। ਇਸ ਲਈ ਉਸ ਡਾਕੂ ਨੇ ਖਾਮੋਸ਼ੀ ਨਾਲ ਸਾਰਾ ਸਮਾਨ ਇੱਕ-ਇੱਕ ਕਰਕੇ ਉਸੇ ਕਮਰੇ ਵਿੱਚ ਵਾਪਸ ਰੱਖ ਦਿੱਤਾ। ਸਿੱਕਿਆਂ ਦਾ ਥੈਲਾ ਵੀ ਉੱਥੇ ਰੱਖ ਦਿੱਤਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਹਨੂੰ ਮਿਲਿਆ ਸੀ। ਉਹ ਬੜੇ ਹੀ ਅਦਬ ਤੇ ਨਰਮੀ ਨਾਲ ਇਹ ਸਭ ਕਰ ਰਿਹਾ ਸੀ, ਜਿਵੇਂ ਕੋਈ ਅਮਾਨਤ ਉਹਦੇ ਅਸਲ ਹੱਕਦਾਰ ਤੱਕ ਪਹੁੰਚਾ ਰਿਹਾ ਹੋਵੇ। ਉਸ ਦੌਰਾਨ ਉਹ ਪੜੋਸਣ ਔਰਤ ਜੋ ਰੋ ਰਹੀ ਸੀ, ਉਹਨੂੰ ਦੇਖ ਕੇ ਹੈਰਾਨ ਰਹਿ ਗਈ। ਉਹਨੇ ਪੁੱਛਿਆ, ਭਾਈ ਸਾਹਿਬ, ਤੁਸੀਂ ਕੌਣ ਹੋ? ਡਾਕੂ ਨੇ ਹੌਲੀ ਦੇਣੇ ਜਵਾਬ ਦਿੱਤਾ, ਮੈਂ ਇਹਨਾਂ ਦਾ ਰਿਸ਼ਤੇਦਾਰ ਹਾਂ। ਔਰਤ ਨੇ ਸ਼ੱਕ ਭਰੀ ਨਜ਼ਰ ਨਾਲ ਵੇਖਦੇ ਹੋਏ ਆਖਿਆ, ਪਰ ਪਹਿਲਾਂ ਤਾਂ ਤੁਹਾਨੂੰ ਕਦੇ ਦੇਖਿਆ ਨਹੀਂ। ਇਹ ਗੱਲ ਸੁਣ ਕੇ ਡਾਕੂ ਚੁੱਪ ਰਿਹਾ, ਕੁਝ ਨਾ ਬੋਲਿਆ। ਉਹਨੂੰ ਸੱਚ ਦੱਸਣ ਦੀ ਲੋੜ ਨਹੀਂ ਲੱਗੀ। ਹੁਣ ਉਹ ਵੀ ਜਾਣਦਾ ਸੀ ਕਿ ਉਹ ਕੋਈ ਰਿਸ਼ਤੇਦਾਰ ਨਹੀਂ ਸੀ, ਪਰ ਜੇਕਰ ਉਹ ਸੱਚ ਬੋਲਦਾ ਤਾਂ ਕਾਜ਼ੀ ਦਾ ਸਾਹਮਣਾ ਕਰਨਾ ਪੈਂਦਾ। ਸੋ ਉਹਨੇ ਆਪਣੀ ਇੱਛਾ ਨਾਲ ਮੁਹੱਲੇ ਦੇ ਕੁਝ ਲੋਕਾਂ ਨੂੰ ਇਕੱਠਾ ਕੀਤਾ, ਉਸ ਬੁੱਢੀ ਔਰਤ ਦਾ ਜਨਾਜ਼ਾ ਤਿਆਰ ਕਰਵਾਇਆ, ਕਫਨ ਦਫਨ ਦਾ ਬੰਦੋਬਸਤ ਕੀਤਾ ਤੇ ਫਿਰ ਉਸੇ ਘਰ ਵਿੱਚ ਰਹਿ ਪਿਆ। ਉਹ ਉਸ ਬਜ਼ੁਰਗ ਔਰਤ ਦੀ ਧੀ ਦੀ ਉਡੀਕ ਕਰ ਰਿਹਾ ਸੀ।
ਜਿਹਦੇ ਲਈ ਇਹ ਸਭ ਕੁਝ ਛੱਡਿਆ ਗਿਆ ਸੀ। ਇਹ ਸੱਚ ਸੀ ਕਿ ਉਹ ਇੱਕ ਡਾਕੂ ਸੀ, ਪਰ ਉਸ ਦਾ ਦਿਲ, ਉਸ ਦੀ ਫਿਤਰਤ ਤੇ ਉਹਦੇ ਅੰਦਰ ਵਹਿੰਦਾ ਖੂਨ ਕਿਸੇ ਭਲੇ ਘਰ ਦੇ ਸੰਸਕਾਰਾਂ ਦੀ ਨਿਸ਼ਾਨੀ ਸੀ, ਕਿਉਂਕਿ ਸਿਰਫ ਬਾਹਰੀ ਸ਼ਕਲ ਸੂਰਤ ਤੋਂ ਨਹੀਂ, ਇਨਸਾਨ ਦੀ ਅਸਲ ਪਹਿਚਾਣ ਉਹਦੇ ਕਰਮਾਂ ਨਾਲ ਹੁੰਦੀ ਹੈ। ਜਦੋਂ ਕੋਈ ਇਨਸਾਨ ਇਨਸਾਨੀਅਤ ਨੂੰ ਅਪਣਾਉਂਦਾ ਹੈ ਨਾ, ਰਹਿਮ, ਸੱਚਾਈ, ਵਫਾਦਾਰੀ ਤੇ ਇਨਸਾਫ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦਾ ਹੈ, ਉਦੋਂ ਹੀ ਫਿਰ ਉਹ ਇਨਸਾਨ ਕਹਾਉਣ ਦੇ ਯੋਗ ਬਣਦਾ ਹੈ। ਨਹੀਂ ਤਾਂ ਜੇਕਰ ਉਹ ਬੁਰਾਈ ਤੇ ਕਾਇਮ ਰਹੇ, ਜ਼ੁਲਮ ਤੇ ਖੁਦਗਰਜ਼ੀ ਵਿੱਚ ਡੁੱਬਿਆ ਰਹੇ, ਤਾਂ ਉਹ ਜਾਨਵਰਾਂ ਤੋਂ ਵੀ ਬਦਤਰ ਹੋ ਜਾਂਦਾ ਹੈ। ਸੋ ਡਾਕੂ ਉਸੇ ਘਰ ਵਿੱਚ ਰਹਿਣ ਲੱਗ ਪਿਆ, ਚੁੱਪਚਾਪ ਸਾਦਾ ਜੀਵਨ ਤੇ ਆਪਣੇ ਵਿਚਾਰਾਂ ਵਿੱਚ ਡੁੱਬਿਆ ਰਹਿੰਦਾ। ਹੁਣ ਉਸ ਨੂੰ ਸਿਰਫ ਉਸ ਕੁੜੀ ਦੀ ਉਡੀਕ ਸੀ ਜਿਹਦੇ ਲਈ ਇਹ ਸਾਰਾ ਸਮਾਨ ਤੇ ਅਮਾਨਤ ਸੀ। ਉਹ ਹਰ ਰੋਜ਼ ਦਰਵਾਜ਼ੇ ਵੱਲ ਤੱਕਦਾ, ਮੁਹੱਲੇ ਦੇ ਲੋਕਾਂ ਤੋਂ ਪੁੱਛਦਾ, ਪਰ ਕਦੇ ਕੋਈ ਖਬਰ ਨਾ ਮਿਲੀ। ਸੋ ਥੋੜ੍ਹੇ ਹੀ ਦਿਨ ਗੁਜ਼ਰੇ ਸੀ ਕਿ ਇੱਕ ਦਿਨ ਅਚਾਨਕ ਇੱਕ ਖੂਬਸੂਰਤ ਪਰ ਪਰੇਸ਼ਾਨ ਹਾਲਤ ਵਾਲੀ ਕੁੜੀ ਘਰ ਵਿੱਚ ਦਾਖਲ ਹੋਈ। ਜਿਵੇਂ ਹੀ ਉਹਨੇ ਕਮਰੇ ਵਿੱਚ ਇੱਕ ਅਜਨਬੀ ਨੂੰ ਬੈਠੇ ਦੇਖਿਆ, ਉਹ ਚੀਕ ਮਾਰ ਉੱਠੀ। ਪੁੱਛਣ ਲੱਗੀ ਕਿ ਤੁਸੀਂ ਕੌਣ ਹੋ? ਮੇਰੀ ਮਾਂ ਕਿੱਥੇ ਹੈ? ਮੇਰੇ ਅੱਬਾ ਕਿੱਥੇ ਹੈ? ਡਾਕੂ ਨੇ ਹੌਲੀ ਜਿਹੀ ਆਵਾਜ਼ ਵਿੱਚ ਜਵਾਬ ਦਿੱਤਾ, ਮੈਂ ਇੱਕ ਅਜਨਬੀ ਹਾਂ। ਤੇਰੀ ਮਾਂ ਕਾਫੀ ਸਮੇਂ ਤੋਂ ਬਿਮਾਰ ਸੀ ਤੇ ਕੁਝ ਹੀ ਦਿਨ ਪਹਿਲਾਂ ਉਸ ਦੀ ਮੌਤ ਹੋ ਗਈ। ਮੈਨੂੰ ਇਹ ਵੀ ਪਤਾ ਲੱਗਿਆ ਸੀ ਕਿ ਤੇਰਾ ਪਿਓ ਵੀ ਕੁਝ ਸਮਾਂ ਪਹਿਲਾਂ ਹੀ ਦੁਨੀਆ ਤੋਂ ਚਲਿਆ ਗਿਆ। ਇਹ ਸੁਣਦੇ ਹੀ ਉਹ ਕੁੜੀ ਜਿਵੇਂ ਢਹਿ ਗਈ। ਉਹਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਉਹ ਗਮ ਨਾਲ ਚੀਕ-ਚੀਕ ਕੇ ਰੋ ਰਹੀ ਸੀ। ਉਹਦੀ ਹਾਲਤ ਦੇਖ ਕੇ ਡਾਕੂ ਦਾ ਦਿਲ ਭਰ ਆਇਆ, ਪਰ ਉਹਨੇ ਆਪਣੇ ਆਪ ਨੂੰ ਸੰਭਾਲਿਆ ਤੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, ਮੌਤ ਇੱਕ ਹਕੀਕਤ ਹੈ, ਹਰ ਇੱਕ ਨੂੰ ਆਉਣੀ ਹੈ। ਜਦੋਂ ਇਨਸਾਨ ਬੁੱਢਾ ਹੋ ਜਾਂਦਾ ਹੈ ਤਾਂ ਦੁਨੀਆ ਤੋਂ ਰੁਖਸਤ ਹੋਣਾ ਉਹਦਾ ਨਸੀਬ ਬਣ ਜਾਂਦਾ ਹੈ। ਪਰ ਮੈਨੂੰ ਤੇਰੇ ਤੇ ਗੁੱਸਾ ਆ ਰਿਹਾ, ਤੂੰ ਉਹਨਾਂ ਨੂੰ ਇਸ ਹਾਲਤ ਵਿੱਚ ਛੱਡ ਕਿਉਂ ਗਈ? ਕੁੜੀ ਚੁੱਪਚਾਪ ਉਹਦੀ ਗੱਲ ਸੁਣ ਰਹੀ ਸੀ। ਡਾਕੂ ਦੀਆਂ ਗੱਲਾਂ ਵਿੱਚ ਗੁੱਸਾ ਤੇ ਗੁੱਸੇ ਵਿੱਚ ਇਨਸਾਨੀਅਤ ਤੇ ਸੱਚਾਈ ਵੀ ਸੀ। ਕੁੜੀ ਨੇ ਇੱਕ ਅਜਨਬੀ ਦੀਆਂ ਅੱਖਾਂ ਵਿੱਚ ਪਹਿਲੀ ਵਾਰੀ ਕਿਸੇ ਗੈਰ ਲਈ ਆਪਣਾ ਦੁੱਖ, ਹਮਦਰਦੀ ਤੇ ਦਰਦ ਮਹਿਸੂਸ ਕੀਤਾ। ਕੁੜੀ ਨੇ ਬੜੀ ਨਰਮੀ ਤੇ ਕੰਬਦੀ ਆਵਾਜ਼ ਨਾਲ ਕਿਹਾ, ਮੈਂ ਦਰਅਸਲ ਆਪਣੇ ਮਾਂ-ਪਿਓ ਦੀ ਮਰਜ਼ੀ ਨਾਲ ਕੁਝ ਸਮਾਂ ਪਹਿਲਾਂ ਆਪਣੀ ਭੂਆ ਦੇ ਘਰ ਦੂਜੇ ਸ਼ਹਿਰ ਚਲੀ ਗਈ ਸੀ। ਉਦੋਂ ਮੇਰੇ ਮਾਂ-ਪਿਓ ਪੂਰੇ ਠੀਕ ਸੀ, ਸ਼ਾਇਦ ਉਹਨਾਂ ਦੀ ਅਚਾਨਕ ਮੌਤ ਹੋਈ ਹੋਵੇ, ਪਰ ਰੱਬ ਵੱਲੋਂ ਹੀ ਮੈਨੂੰ ਉਹਨਾਂ ਦੀ ਮੌਤ ਦੀ ਕੋਈ ਖਬਰ ਨਹੀਂ ਮਿਲੀ। ਪਤਾ ਨਹੀਂ ਕਿਉਂ ਜਾਂ ਕਿਸੇ ਨੇ ਦੱਸਣਾ ਨਹੀਂ ਚਾਹਿਆ। ਡਾਕੂ ਚੁੱਪਚਾਪ ਸੁਣਦਾ ਰਿਹਾ। ਫਿਰ ਉਸਨੇ ਇੱਕ ਡੂੰਘਾ ਸਾਹ ਲੈਂਦੇ ਆਪਣੀ ਸੱਚਾਈ ਦਾ ਭਾਰ ਹਲਕਾ ਕਰਨ ਲਈ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ ਕਿ ਮੈਂ ਮੰਨਦਾ ਵਾਂ ਕਿ ਮੈਂ ਇੱਕ ਡਾਕੂ ਹਾਂ। ਮੈਂ ਤੇਰੇ ਘਰ ਵਿੱਚ ਸਭ ਕੁਝ ਕੀਮਤੀ ਲੁੱਟ ਲਿਆ। ਜੇ ਤੂੰ ਚਾਹੇ ਤਾਂ ਮੈਨੂੰ ਸਜ਼ਾ ਦਵਾ ਸਕਦੀ ਹੈ, ਮਾਫ਼ ਵੀ ਕਰ ਸਕਦੀ ਹੈ। ਫੈਸਲਾ ਤੇਰੇ ਹੱਥ ਵਿੱਚ ਹੈ। ਕੁੜੀ ਦੀਆਂ ਅੱਖਾਂ ਵਿੱਚ ਹੁਣ ਫਿਰ ਹੰਝੂ ਵਹਿ ਤੁਰੇ, ਪਰ ਹੁਣ ਉਹਨਾਂ ਦੇ ਵਿੱਚ ਦੁੱਖ ਦੇ ਨਾਲ-ਨਾਲ ਹਮਦਰਦੀ, ਸ਼ੁਕਰਗੁਜ਼ਾਰੀ ਤੇ ਉਸ ਅਜਨਬੀ ਦੇ ਲਈ ਇੱਕ ਖਾਸ ਮਿਹਰਬਾਨੀ ਵੀ ਸੀ। ਉਹਦੇ ਦਿਲ ਵਿੱਚ ਉਸ ਡਾਕੂ ਲਈ ਥਾਂ ਬਣਨ ਲੱਗ ਪਈ। ਡਾਕੂ ਉੱਠ ਕੇ ਜਾਣ ਲੱਗਾ ਤੇ ਬੋਲਿਆ, ਹੁਣ ਇਹ ਘਰ, ਇਹ ਸਾਰਾ ਕੀਮਤੀ ਸਮਾਨ ਸਭ ਕੁਝ ਤੁਹਾਡੇ ਹਵਾਲੇ ਹੈ, ਤੁਹਾਡਾ ਹੈ। ਜੇ ਕਦੇ ਲੋੜ ਹੋਵੇ ਜਾਂ ਕੋਈ ਮੁਸ਼ਕਲ ਆਵੇ ਤਾਂ ਫਲਾਣੀ ਬਸਤੀ ਵਿੱਚ ਮੇਰਾ ਘਰ ਹੈ, ਮੈਨੂੰ ਜ਼ਰੂਰ ਯਾਦ ਕਰ ਲੈਣਾ। ਕੁੜੀ ਫੌਰਨ ਬੋਲੀ, ਨਹੀਂ, ਤੁਸੀਂ ਮੈਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦੇ। ਤੁਸੀਂ ਜਿਹੜੀ ਇਮਾਨਦਾਰੀ ਤੇ ਸੱਚੇ ਦਿਲ ਨਾਲ ਮਾਂ ਦੀ ਅਮਾਨਤ ਵਾਪਸ ਕੀਤੀ ਹੈ, ਇਹ ਕੋਈ ਆਮ ਇਨਸਾਨ ਨਹੀਂ ਕਰ ਸਕਦਾ। ਜੇ ਤੁਸੀਂ ਚਾਹੋ ਤਾਂ ਇਹ ਸਿੱਕੇ ਰੱਖ ਲਵੋ, ਇੱਥੇ ਹੀ ਕੋਈ ਵਪਾਰ ਸ਼ੁਰੂ ਕਰੋ, ਪਰ ਮੈਨੂੰ ਛੱਡ ਕੇ ਨਾ ਜਾਓ। ਸੋ ਕੁਝ ਹੀ ਸਮੇਂ ਵਿੱਚ ਦੋਵਾਂ ਦਾ ਵਿਆਹ ਹੋ ਗਿਆ ਤੇ ਹੁਣ ਉਹ ਕੋਈ ਡਾਕੂ ਨਹੀਂ ਸੀ, ਸਗੋਂ ਇੱਕ ਇਮਾਨਦਾਰ ਵਪਾਰੀ ਬਣ ਚੁੱਕਿਆ ਸੀ। ਕੁਝ ਸਮੇਂ ਬਾਅਦ ਪੁਰਾਣੀ ਬਸਤੀ ਤੋਂ ਉਹਦੇ ਦੋਵੇਂ ਪੁਰਾਣੇ ਦੋਸਤ ਵੀ ਉਹਦੇ ਘਰ ਆਏ। ਉਹਨਾਂ ਨੇ ਉਹਦੀ ਬਦਲੀ ਹੋਈ ਜ਼ਿੰਦਗੀ ਵੇਖੀ, ਉਹਦੀ ਇੱਜ਼ਤ, ਸਕੂਨ, ਮੁਹੱਬਤ ਦੇਖੀ ਤੇ ਉਹਨਾਂ ਦੇ ਦਿਲ ਵੀ ਪਿਘਲ ਗਏ। ਉਹਨਾਂ ਨੇ ਵੀ ਆਪਣੀ ਜ਼ਿੰਦਗੀ ਬਦਲਣ ਦਾ ਫੈਸਲਾ ਕਰ ਲਿਆ ਤੇ ਉਹਦੇ ਕਾਰੋਬਾਰ ਵਿੱਚ ਉਹਦੇ ਨਾਲ ਸ਼ਾਮਲ ਹੋ ਗਏ। ਤੇ ਇਸ ਤਰ੍ਹਾਂ ਇੱਕ ਡਾਕੂ ਇੱਕ ਕਾਮਯਾਬ ਤੇ ਅਮੀਰ ਵਪਾਰੀ ਬਣ ਗਿਆ। ਆਪਣੀ ਇਮਾਨਦਾਰੀ ਦੀ ਬਦੌਲਤ ਉਹਨੇ ਉਹ ਸਭ ਕੁਝ ਹਾਸਲ ਕਰ ਲਿਆ ਜੋ ਕਈ ਵਾਰ ਸਖਤ ਮਿਹਨਤ ਨਾਲ ਵੀ ਨਹੀਂ ਮਿਲਦਾ। ਸੋ ਇਸ ਕਹਾਣੀ ਵਿੱਚ ਸਾਡੇ ਲਈ ਕਈ ਵੱਡੇ ਸਬਕ ਲੁਕੇ ਹੋਏ ਨੇ। ਪਹਿਲਾ ਤੇ ਸਭ ਤੋਂ ਮਹੱਤਵਪੂਰਨ ਸਬਕ ਇਹ ਹੈ ਕਿ ਇਨਸਾਨ ਨੂੰ ਹਰ ਹਾਲਤ ਵਿੱਚ ਇਨਸਾਨੀਅਤ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜੇ ਕਿਤੇ ਲੱਗੇ ਕਿ ਸਾਡਾ ਲਾਭ ਕਿਸੇ ਹੋਰ ਦੀ ਮੁਸੀਬਤ ਜਾਂ ਲਾਚਾਰੀ ਉੱਤੇ ਆਧਾਰਿਤ ਹੈ, ਤਾਂ ਉੱਥੇ ਰੁਕ ਜਾਣਾ ਹੀ ਅਸਲ ਗੈਰਤ ਤੇ ਇਨਸਾਨੀਅਤ ਦੀ ਪਛਾਣ ਹੁੰਦੀ ਹੈ। ਦੂਜਾ ਸਬਕ ਇਹ ਹੈ ਕਿ ਇਮਾਨਦਾਰੀ ਤੇ ਹੋਰਾਂ ਦੀ ਮਦਦ ਦਾ ਇਨਾਮ ਉਹ ਰੱਬ ਕਈ ਗੁਣਾ ਵਧਾ ਕੇ ਦਿੰਦਾ ਹੈ। ਜਿਵੇਂ ਉਸ ਡਾਕੂ ਨੂੰ ਨਾ ਸਿਰਫ ਉਹ ਦੌਲਤ ਮਿਲੀ, ਸਗੋਂ ਇੱਕ ਚੰਗਾ ਜੀਵਨ ਸਾਥੀ, ਆਪਣਾ ਘਰ ਤੇ ਇੱਜ਼ਤ ਭਰੀ ਜ਼ਿੰਦਗੀ ਵੀ ਨਸੀਬ ਹੋਈ, ਨਾਲ ਹੀ ਪਾਪਾਂ ਭਰੀ ਜ਼ਿੰਦਗੀ ਤੋਂ ਨਿਜਾਤ ਮਿਲੀ। ਤੀਜਾ ਤੇ ਸਭ ਤੋਂ ਵੱਡਾ ਸਬਕ ਇਹ ਹੈ ਕਿ ਜੇ ਅਸੀਂ ਰੱਬ ਦੇ ਡਰ ਤੇ ਇਨਸਾਨੀਅਤ ਦੇ ਨਾਤੇ ਕਿਸੇ ਦੇ ਲਈ ਦਵਾਈ ਬਣ ਜਾਈਏ ਤੇ ਸੱਚੀ ਤੌਬਾ ਕਰਕੇ ਗੁਨਾਹ ਛੱਡ ਦਈਏ, ਤਾਂ ਉਹ ਰੱਬ ਦੁਨੀਆ ਤੇ ਦਰਗਾਹ ਦੋਹਾਂ ਵਿੱਚ ਸਾਡੀ ਇੱਜ਼ਤ ਵਧਾਉਂਦਾ ਹੈ। ਇਸ ਲਈ ਸਾਨੂੰ ਵੀ ਚਾਹੀਦਾ ਹੈ ਕਿ ਬੁਰਾਈ ਦੇ ਰਾਹ ਨੂੰ ਛੱਡੀਏ ਤੇ ਰੱਬ ਜ਼ਰੂਰ ਭਲਾਈ ਦਾ ਰਾਹ ਖੋਲ੍ਹੇਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।